ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਆਏ ਹਾਂ ਜੀ ਜਗਰਾਵਾਂ ਸ਼ਹਿਰ ਦੇ ਵਿੱਚ Pashu mandi ਦੇ ਵਿੱਚ। ਸੋ ਤਰੀਕ ਜਿਹੜੀ ਹੈਗੀ ਹੈ ਦੋਸਤੋ 23 ਮਾਰਚ 2021 ਨੂੰ ਅੱਜ ਦੀ ਆਪਾਂ ਜਿਹੜੀ ਇਹ ਵੀਡੀਓ ਸ਼ੂਟ ਕਰ ਰਹੇ ਹਾਂ। ਸੋ ਆਪਾਂ ਚੱਲਦੇ ਹਾਂ, ਪੁੱਛ ਲਵਾਂਗੇ ਵੀਰਾਂ ਤੋਂ ਕੀ ਕੀ ਰੇਟ ਅੱਜ ਮੱਝਾਂ ਗਾਵਾਂ ਦੇ ਕੀ ਕੀ ਰੇਟ ਚੱਲ ਰਹੇ ਹਨ। ਸੋ ਆਪਾਂ ਬਾਈ ਹੋਰਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਾਂਗੇ, ਸੋ ਪੁੱਛ ਲਵਾਂਗੇ ਉਹਨਾਂ ਨਾਲ, ਜਾਣ ਲਵਾਂਗੇ ਵੀ ਕੀ ਰੇਟ ਅੱਜ ਦੀ Pashu mandi ਦੇ ਚੱਲ ਰਹੇ ਹਨ। ਸੋ ਚੱਲਦੇ ਹਾਂ ਆਪਾਂ ਜੀ, ਪੂਰਾ ਮੇਲਾ ਤੁਹਾਨੂੰ ਦਿਖਾਵਾਂਗੇ। ਸੋ ਕਿਸਾਨ ਵੀਰੋ, ਇੱਕ ਹੋਰ ਜਰਸੀ ਜਿਹੜੀ ਆ ਕਾਫ ਹੈਗੀ ਆ, ਹੀਫਰ ਹੈਗੀ ਆ, ਉਸ ਬਾਰੇ ਵੀ ਆਪਾਂ ਜਾਣਕਾਰੀ ਵੀਰ ਹੋਣਾ ਤੋਂ ਲੈ ਲੈਂਦੇ ਆ। ਸੋ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਵੀਰ ਜੀ, ਕਿਹੜੇ ਏਰੀਏ ਚੋਂ ਆਏ ਹੋ?
ਸੁਖਾਨੰਦ ਵੀ।
ਸੁਖਾਨੰਦ, ਠੀਕ ਹੈ ਜੀ, ਭਗਤਾ ਭਾਈ ਕਾ ਨਾ ਜੀ?
ਹਾਂਜੀ ਹਾਂਜੀ।
ਠੀਕ ਆ। ਤੇ ਵੀਰੇ, ਇਹ ਵੈੜ ਕਿੰਨੇ ਕੁ ਚਿਰ ਦੀ ਹੈਗੀ ਆਪਣੀ ਜਰਸੀ ਦੇ ਵਿੱਚ?
13 ਮਹੀਨੇ ਦੀ ਬਾਈ ਜੀ।
13 ਮਹੀਨਿਆਂ ਦੀ ਏਜ ਆ ਜੀ।
ਖੀਰੀ ਬੱਚੀ ਆ ਬਾਈ ਜੀ।
ਠੀਕ ਆ, ਖੀਰੀ ਆ। ਹਜੇ ਕੋਈ ਟੀਕਾ ਟੂਕਾ ਲਿਆ ਦੇਣੇ ਨੇ?
ਨਹੀਂ ਨਹੀਂ ਵੀਰੇ, ਜਮੇ ਨਹੀਂ ਲਿਆ।
ਹਜੇ ਮਤਲਬ ਕਿ ਬੱਚੀ ਹੈ, ਬੱਚੀ ਹੈ ਜੇ ਤੇ।
13 ਮਹੀਨੇ ਦੀ ਵੀਰ ਜੀ।
ਠੀਕ ਆ, ਠੀਕ ਆ। 13 ਮਹੀਨੇ ਦੀ ਦੋਸਤੋ ਬੱਚੀ ਹੈਗੀ ਆ। ਸੁਖਾਨੰਦ ਤੋਂ ਵੀਰ ਹੁਣੀ ਆਏ। ਤੇ ਤਹਿਸੀਲ ਵੀਰੇ, ਜ਼ਿਲ੍ਹਾ ਕਿਹੜਾ ਪੈ ਗਿਆ ਆਪਾਂ ਨੂੰ?
ਜ਼ਿਲ੍ਹਾ ਮੋਗਾ ਬਾਈ ਜੀ, ਤਹਿਸੀਲ ਬਾਘਾ ਪੁਰਾਣਾ।
ਤੇ ਮੋਬਾਈਲ ਨੰਬਰ ਬੋਲ ਦਈਏ ਆਪਣੇ ਜੀ।
ਮੇਰਾ 8437711910।
ਹਾਂਜੀ। ਠੀਕ, ਇੱਕ ਵਾਰੀ ਫਿਰ ਬੋਲ ਦਈਏ ਜੀ।
8437711910।
84 ਤੇ 373 11910।
373 11910।
ਠੀਕ ਹੈ ਵੀਰ ਜੀ, ਕਿੰਨੇ ਦੀ ਸੇਲ ਕਰਨੀ ਆ?
ਮੁੱਲ ਤਾਂ 22,000 ਕਰਦੇ ਆ ਜੀ।
ਮੁੱਲ 22,000 ਦੇ ਲੈ ਕਿੱਥੋਂ ਤੱਕ ਹੋ ਜਾਏਗਾ?
20,000 ਦੀ ਬਾਈ ਜੀ ਛੱਡ ਦਾਂਗੇ।
20,000 ਦੀ ਛੱਡ ਦੋਗੇ। ਸੋ ਕਿਸਾਨ ਵੀਰੋ, 20,000 ਦੀ ਜਿਹੜੀ ਇਹ ਜਰਸੀ ਦੇ ਵਿੱਚ ਵੈੜ ਹੈਗੀ ਆ। ਸੋ ਜਿਹੜੇ ਮੇਰੇ ਵੀਰ ਨੂੰ ਪਸੰਦ ਆਵੇ, ਉਹ ਬਾਈ ਹੋਰਾਂ ਦੇ ਜਿਹੜੇ ਕੰਟੈਕਟ ਨੰਬਰ ਦਿੱਤੇ ਹਨ, ਉਹਨਾਂ ਤੇ ਸੰਪਰਕ ਕਰਕੇ ਇਹ ਜਿਹੜੀ ਵੈੜ ਖਰੀਦ ਸਕਦੇ ਹੋ। ਸੋ ਮਿਹਰਬਾਨੀ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ, ਆਪਣਾ ਇੱਕ ਜਿਹੜਾ ਥਾਂ ਟਿਕਾਣਾ, ਪਿੰਡ ਜ਼ਰੂਰ ਦੱਸ ਦਈਏ ਜੀ।
ਪਿੰਡ ਬੱਗਿਆਣਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਤੇ ਨਾਮ ਕੀ ਵੀਰੇ?
ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਵੀਰ ਜੀ, ਇਹ ਜਿਹੜੀਆਂ ਚਾਰ ਆਪਣੇ ਕੋਲ ਹੀਫਰ ਆ ਗਈਆਂ ਨਾ, ਚਾਰ ਬੱਚੀਆਂ, ਦੋ ਜਰਸੀ ਦੇ ਵਿੱਚ ਹਨ ਤੇ ਦੋ ਆਪਣੀਆਂ HF ਹੈਗੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਜਰਸੀ ਦੇ ਵਿੱਚ ਵੀਰ ਜੀ ਕੋਈ ਹੈਗਾ ਇਹਨਾਂ ਦਾ ਟੀਕਾ ਕਿਹੜਾ ਹੈਗਾ ਵੀ ਕਿਹੜੇ ਸੀਮਨ ਦੀਆਂ?
ਹਾਂਜੀ, ਇਹ ਟਾਈਸਨ ਦੀਆਂ ਦੋਨੇ ਹੀ।
ABS ਦੀਆਂ?
ਹਾਂਜੀ।
ABS ਦੇ ਵਿੱਚ ਕਿਹੜਾ ਕੋਈ ਟੀਕੇ ਦਾ ਕੁਝ? AB Tyson ਦੀਆਂ।
Tyson.
ਸੋ ਦੋਸਤੋ, ਟਾਈਸਨ ਦੀਆਂ ਜੇ ਇਹ ਬੱਚੀਆਂ ਹਨ ਦੋ। ਤੇ ਵੀਰ ਜੀ, ਏਜ ਕੀ ਆ? ਪਹਿਲੀ ਦੀ ਏਜ ਕਿੰਨੀ ਆ?
ਇਹ 1.5 ਸਾਲ ਆ ਜੀ।
1.5 ਸਾਲ, ਡੇਢ ਡੇਢ ਸਾਲ ਦੋਨਾਂ ਦੀ ਏਜ ਆ। ਠੀਕ ਆ ਦੋਸਤੋ, ਟਾਈਸਨ ਦੀਆਂ ਹੈਗੀਆਂ ABS ਦੇ ਵਿੱਚ ਸੀਮਨ ਦੀਆਂ ਇਹ ਦੋ ਬੱਚੀਆਂ। ਸੋ ਇਹ ਮਦਰ ਦਾ ਰਿਕਾਰਡ ਕਿੰਨਾ ਸੀ ਵੀਰੇ ਇਹਨਾਂ ਦੀ?
ਇਹ ਮਦਰ ਦਾ ਰਿਕਾਰਡ 25 ਲੀਟਰ ਸੀਗਾ ਜੀ।
25 ਲੀਟਰ ਮਦਰ।
25 ਲੀਟਰ ਉਹਦਾ 20 ਲੀਟਰ।
ਹਾਂਜੀ, 20 ਲੀਟਰ। ਇੱਕ ਤਾਂ ਦੋਸਤੋ ਜਿਹੜੀ ਫਸਟ ਤੇ ਹੈਗੀ ਆ 25 ਲੀਟਰ ਮਿਲਕ ਰਿਕਾਰਡਿੰਗ ਆ, ਦੂਜੇ ਨੰਬਰ ਤੇ ਜਿਹੜੀ ਆ ਉਹ 20 ਲੀਟਰ ਦੀ ਮਿਲਕ ਰਿਕਾਰਡਿੰਗ ਆ ਉਸਦੀ ਮਦਰ ਦੀ। ਸੋ ਵੀਰ ਜੀ, ਜਿਹੜੀ ਸੇਲ ਆ, ਕਿੰਨੇ ਰੇਟ ਭਾਅ ਕੀ ਇਹਨਾਂ ਦਾ ਹੈਗਾ?
ਦੋਨਾਂ ਦਾ 18-18,000 ਰੁਪਏ ਮੁੱਲ ਹੈ ਜੀ।
ਦੋਵਾਂ ਦਾ 18 18, 36,000 ਦਾ ਜੋੜਾ ਜੀ। ਲੈਸ ਹੋ ਜਾਏਗਾ, ਕਿੰਨਾ ਕੁ ਹੋ ਜਾਏਗਾ ਮਾਨਤਾਨ?
ਥੋੜਾ ਬਹੁਤਾ ਹੋ ਜੂ, ਬੜਾ ਨਹੀਂ ਹੋਣਾ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ। ਮਾਨਤਾਨ ਦੋਸਤੋ ਹੋ ਜਾਏਗਾ, 36,000 ਦਾ ਜੋੜਾ, ਬਾਕੀ ਮਾਨਤਾਨ ਜ਼ਰੂਰ ਹੋ ਜਾਏਗਾ। ਤੇ ਵੀਰੇ ਮੋਬਾਈਲ ਨੰਬਰ ਕੰਟੈਕਟ ਆਪਣੇ ਜ਼ਰੂਰ ਬੋਲ ਕੇ ਦੱਸ ਦਈਏ, ਕੰਟੈਕਟ ਨੰਬਰ ਜ਼ਰੂਰ ਬੋਲ ਕੇ ਦੱਸ ਦਈਏ।
ਹਾਂਜੀ, 95306 06836।
ਹਾਂਜੀ, 95600 95306, ਅੱਗੇ ਜੀ 06836।
95306, ਹਾਂ, 06836। ਹਾਂਜੀ।
ਸੋ ਕਿਸਾਨ ਵੀਰੋ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਾਈ ਹੋਰਾਂ ਕੋਲ ਇਹ ਵਹਿੜਾਂ ਖਰੀਦ ਸਕਦੇ ਹੋ। ਸੋ ਵੀਰ ਜੀ, ਅਗਲੀ ਜਿਹੜੀ HF ਦੇ ਵਿੱਚ ਉਹ ਵੀ ਦੱਸ ਦਿਓ ਸਾਨੂੰ, ਇਹ ਕਿੰਨੇ ਚਿਰ ਦੀ ਹੋ ਗਈ HF ਵਹਿੜ ਜਿਹੜੀ ਆ?
ਇਹ HF 2 ਸਾਲ ਦੇ ਘੱਟ ਹੀ ਹੈ, ਲਗਭਗ ਹੀ ਹੈ ਜਾਣੀ।
ਅਖੀਰੀ ਅਜੇ ਤੇ ਮਾਂ ਦਾ ਰਿਕਾਰਡ ਵੀਰ ਕੁਛ?
ਹਾਂ, ਦੰਦੋਂ ਖੀਰੀ ਹੈ। ਇਹਦੇ ਮਾਂ ਦਾ ਰਿਕਾਰਡ ਹੈਗਾ 30 ਦੇ ਪਲੱਸ, 30 ਪਲੱਸ ਆ ਮਾਂ ਦਾ ਰਿਕਾਰਡ।
ਹਾਂਜੀ, 30 ਪਲੱਸ ਮਦਰ ਰਿਕਾਰਡ ਹੈਗਾ ਦੋਸਤੋ। ਜਿਹੜੀ ਤੀਜੇ ਨੰਬਰ ਤੇ HF ਦੀ ਵਹਿੜ ਵਿਖਾ ਰਹੇ ਆ ਤੁਹਾਨੂੰ। ਤੇ ਵੀਰ ਜੀ ਮੁੱਲ ਕੀ ਕਰਦੇ ਇਹਦਾ?
ਇਹਦਾ ਮੁੱਲ 16,000 ਰੁਪਏ।
16,000 ਦੇ ਲੈ ਹੋ ਜਾਏਗਾ ਮੌਕੇ ਤੇ ਮਾਨਤਾਨ ਹੋ ਜਾਏਗਾ, ਮਾਨਤਾਨ ਹੋ ਜਾਏਗਾ ਦੋਸਤੋ। ਦੂਜੇ ਤੇ ਚੌਥੇ ਨੰਬਰ ਤੇ ਇੱਕ ਹੋਰ ਆ ਗਈ HF ਦੀ ਬੱਚੀ ਹੋਰ ਆ, ਬਲੈਕ ਦੇ ਵਿੱਚ ਹੈਗੀ ਆ, ਥੋੜਾ ਜਿਹਾ ਵਾਈਟਨੈਸ ਹੈਗੀ ਵਿੱਚ। ਵੀਰੇ ਕਿੰਨੇ ਚਿਰ ਦੀ ਹੈ?
ਇਹ ਸਾਲ ਦੀ ਹੈ ਜੀ, ਸਾਲ ਤੋਂ ਘੱਟ ਹੀ ਹੋਊਗੀ।
ਸਾਲ ਦੀ ਆ। ਠੀਕ ਆ, ਠੀਕ ਆ। ਸੋ ਕਿਸਾਨ ਵੀਰੋ, ਸਾਲ ਦੀ ਇਹ ਜਿਹੜੀ ਚੌਥੇ ਨੰਬਰ ਵਾਲੀ ਬੱਚੀ ਹੈਗੀ ਆ। ਤੇ ਮਾਂ ਦਾ ਰਿਕਾਰਡ ਇਹਦਾ ਵੀਰੇ ਕੀ ਸੀ ਮਿਲਕ?
ਮਾਂ ਦਾ ਰਿਕਾਰਡ 25 ਲੀਟਰ ਸੀਗਾ ਜੀ।
25 ਲੀਟਰ ਮਦਰ ਰਿਕਾਰਡਿੰਗ ਦੋਸਤੋ ਇਸ ਦੀ ਮਿਲਕ ਦੀ ਹੈਗੀ ਆ। ਤੇ ਕਿੰਨਾ ਮੁੱਲ ਇਹਦਾ ਹੋ ਜਾਏਗਾ ਵੀਰੇ?
ਇਹਦਾ ਮੁੱਲ 12,000 ਰੁਪਏ।
12,000। ਮੌਕੇ ਤੇ ਵੀ ਸਾਰਿਆਂ ਵਿੱਚੋਂ ਮਾਨਤਾਨ ਹੋ ਜਾਏਗਾ ਨਾ, ਚਾਹੇ ਮੰਡੀ 'ਚ ਸੇਲ ਹੁੰਦੇ ਆ, ਚਾਹੇ ਆਪਣੇ ਵੀਰ ਕੋਈ ਫੋਨ ਤੇ ਸੰਪਰਕ ਕਰਦੇ ਆ, ਬਾਹਰ ਵੀ ਜਾਂਦੇ ਆ ਨਾ, ਬਾਹਰ ਵੀ। ਠੀਕ ਆ। ਸੋ ਦੋਸਤੋ ਮਾਨਤਾਨ ਸਾਰੀਆਂ ਦੇ ਵਿੱਚ ਹੋ ਜਾਊਗਾ। ਆ ਜਰਸੀ ਦੀਆਂ ਦੋ ਬੱਚੀਆਂ ਸੀਗੀਆਂ ਬਾਈ ਹੋਰਾਂ ਦੇ ਕੋਲ ਤੇ ਦੋ ਨਾਗ ਜਿਹੜੇ HF ਦੇ ਵਿੱਚ ਹੈਗੇ ਹਨ। ਕੰਟੈਕਟ ਨੰਬਰ ਆਪਾਂ ਦੇ ਦਿੱਤੇ ਹਨ, ਸੰਪਰਕ ਕਰਕੇ ਜਿਹੜੀਆਂ ਚਾਰੇ ਜਿਹੜੀਆਂ ਬੱਚੀਆਂ ਤੁਸੀਂ ਖਰੀਦ ਸਕਦੇ ਹੋ। ਸੋ ਹਾਂਜੀ, ਸੋ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਜਿਹੜਾ ਥਾਂ ਟਿਕਾਣਾ ਦੱਸ ਦਿਓ ਜ਼ਰੂਰ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ, ਪਿੰਡ ਦੌਦਪੁਰ ਆ, ਖੰਨੇ ਦੇ ਕੋਲ,
ਹਾਂਜੀ ਹਾਂਜੀ, ਖੰਨੇ ਦੇ ਕੋਲ ਦੌਦਪੁਰ ਤੇ ਜ਼ਿਲ੍ਹਾ ਵੀਰ ਪੈ ਗਿਆ?
ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ ਪੈਂਦਾ। ਸੋ ਵੀਰ ਜੀ HF ਦੇ ਵਿੱਚ ਇਹ ਵਹਿੜ ਲੈ ਕੇ ਆਏ ਆਪਾਂ ਜੀ, ਪਿਓਰ HF ਦੇ ਵਿੱਚ ਹੈਗੀ ਹੈ। ਤੇ ਵੀਰੇ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹ ਕੱਲ ਦੁਪਹਿਰੇ ਸੂਈ ਆ ਜੀ 12 ਵਜੇ।
ਕੱਲ ਦੁਪਹਿਰੇ ਸੂਈ ਆ। ਮਗਰ ਜਿਹੜਾ ਕਾਫ ਬੱਚਾ ਬੱਚੀ ਹੈ ਜੀ?
ਬੱਛਾ ਏ, PDF ਦਾ ਲਾਇਆ ਤੀ ਸੀਮਨ, ਪਰ ਬੱਛਾ ਏ।
ਬੱਚਾ, ਬੱਚਾ PDF ਸੀਮਨ ਦਾ ਬੱਚਾ ਹੈ ਮਗਰ ਜੀ। ਸੋ ਵੀਰ ਜੀ ਮਿਲਕ ਰਿਕਾਰਡ ਕੀ ਹੈਗਾ ਇਸ ਵਹਿੜ ਦਾ?
ਮਿਲਕ ਰਿਕਾਰਡ ਇਹਦਾ ਲਾਸਟ ਲੈਕਟੇਸ਼ਨ ਦਾ ਹੈਗਾ ਜੀ 35 ਲੀਟਰ ਦਾ। ਇਸ ਵਾਰ ਉਮੀਦ ਆ ਵੀ 35 ਪਲੱਸ ਕਰੂਗੀ ਤੀਜੇ ਸੂਏ।
ਠੀਕ ਹੈ ਜੀ। ਹੁਣ ਤੀਜਾ ਸੂਆ ਸੂਣ ਜਾ ਰਹੀ ਆ, ਤੀਜਾ ਸੂਆ ਸੂਣ ਜਾ ਰਹੀ ਹੈ। ਜਿਹੜਾ ਸੈਕੰਡ ਲੋਕੇਸ਼ਨ ਦਾ ਵੀ 35 ਲੀਟਰ ਸੀਗਾ ਮਿਲਕ, ਹੁਣ ਮਤਲਬ ਕਿ 40 ਲੀਟਰ ਅਬਾਵ ਉੱਪਰ ਹੋ ਸਕਦਾ ਹੈ।
ਹੁਣ 35 ਤੋਂ ਪਲੱਸ ਕਰੂਗੀ, ਕਿੰਨਾ ਵੀ ਕਰ ਸਕਦੀ ਹੈ।
ਠੀਕ ਆ ਦੋਸਤੋ, 35 ਲੀਟਰ ਤੋਂ ਉੱਪਰ ਜਿਹੜਾ ਮਿਲਕ ਬਾਈ ਹੋਰਾਂ ਕਿਹਾ ਵੀ ਇਸ ਦੀ ਜਿਹੜੀ ਆ ਆਸ ਹੈਗੀ ਆ 35 ਲੀਟਰ ਤੋਂ ਉੱਪਰ ਮਿਲਕ ਦੀ। ਬਾਕੀ ਜਿਹੜੇ ਕੰਟੈਕਟ ਨੰਬਰ ਨੇ ਵੀਰ ਹੋਣਾ ਦੇ, ਆਪਾਂ ਗੁਰਪ੍ਰੀਤ ਉਹਨਾਂ ਦੇ ਪੁੱਛ ਲੈਂਦੇ ਆ। ਵੀਰ ਜੀ ਆਪਣਾ ਕੰਟੈਕਟ ਨੰਬਰ ਬੋਲ ਕੇ ਜ਼ਰੂਰ ਦੱਸ ਦਈਏ।
ਮੇਰਾ ਕੰਟੈਕਟ ਨੰਬਰ ਹੈ 9988359448।
ਹਾਂਜੀ, ਠੀਕ ਆ ਜੀ। ਸੋ ਗੁਰਪ੍ਰੀਤ ਵੀਰ ਜੀ ਇਹਨੂੰ ਖੋਲ ਕੇ ਮਾੜਾ ਤੋਰ ਲੱਗੇ ਆਪਾਂ ਜੀ।
ਖੋਲ ਦੇ ਮਾੜਾ ਰੀ।
ਸੋ ਕਿਸਾਨ ਵੀਰੋ, ਬਹੁਤ ਵਧੀਆ ਚੰਗਾ ਹੈਵੀ ਆਰਡਰ ਹੈਗਾ। ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਵੈੜ, ਉਹ ਆਪਣਾ ਜ਼ਰੂਰ ਬਾਈ ਹੋਰਾਂ ਦੇ ਨਾਲ ਸੰਪਰਕ ਕਰਕੇ ਜਿਹੜੀ ਇਹ ਵੈੜ ਖਰੀਦ ਸਕਦਾ। ਕਾਫੀ ਜ਼ਿਆਦਾ ਸੋਹਣੀ ਹੈਗੀ ਹੈ ਦੋਸਤੋ, ਜਿਹੜੀ ਸਰੀਰਕ ਬਾਡੀ ਆ, ਬਣਤਰ ਆ, ਕਾਫੀ ਜ਼ਿਆਦਾ ਵਧੀਆ ਗਰੋਥ, ਚੰਗੀ ਹਾਈਟ, ਕੱਦ, ਵਜ਼ਨ ਦੀ, ਲੰਬਾਈ ਦੀ ਕਾਫੀ ਸੋਹਣੀ ਇਹ ਵੈੜ ਹੈਗੀ ਆ। ਹਾਂ, ਬਾਕੀ ਆਰਡਰ ਤੁਸੀਂ ਖੁਦ ਚੈੱਕ ਕਰ ਸਕਦੇ ਹੋ। 35 ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਇਸ ਵੈੜ ਦੀ ਹੈਗੀ ਆ। 35 ਲੀਟਰ ਦੀ ਦੋਸਤੋ ਜਿਹੜੀ ਮਿਲਕ ਕਪੈਸਿਟੀ ਆ, ਸੈਕਿੰਡ ਲੋਕੇਸ਼ਨ ਦੇ ਵਿੱਚ ਸੀਗੀ, ਥਰਡ ਲੋਕੇਸ਼ਨ ਦੇ ਵਿੱਚ ਇਸ ਵਾਰ ਸੂਣ ਜਾ ਰਹੀ ਆ। ਤਕਰੀਬਨ 40 ਲੀਟਰ ਦੀ ਮਿਲਕ ਕਪੈਸਿਟੀ ਇਹ ਜਿਹੜੀ ਵੈੜ ਕਰੇਗੀ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਜ਼ਰੂਰ ਖਰੀਦ ਸਕਦੇ ਹੋ। ਸੋ ਲੈ ਜਾਓ ਵੀਰ ਜੀ ਅੱਗੇ, ਬੰਨ ਲਓ ਜੀ। ਸੋ ਸਤਿ ਸ਼੍ਰੀ ਅਕਾਲ ਵੀਰੇ। ਤੇ ਵੀਰੇ ਨਾਮ ਦੱਸ ਦੇ ਪਹਿਲਾਂ ਆਪਦਾ।
ਪਾਲੀ ਹੈ ਜੀ ਵੀਰੇ।
ਠੀਕ ਆ। ਤੇ ਵੀਰੇ ਜਿਹੜਾ ਜ਼ਿਲ੍ਹਾ ਕਿਹੜਾ, ਤਹਿਸੀਲ ਕਿਹੜੀ ਆਪਣੀ?
ਪਿੰਡ ਖਨੌੜਾ ਵੀਰੇ, ਜ਼ਿਲ੍ਹਾ ਪਟਿਆਲਾ।
ਜਿਹੜਾ ਪਟਿਆਲਾ ਪੈ ਗਿਆ ਵੀਰ ਜੀ। ਤੇ ਕਿੰਨਵਾਂ ਸੂਆ ਸੂਈ ਏ?
ਦੂਜੇ ਸੂਏ ਹੈ ਵੀਰੇ।
ਬੂਰੀ ਆ ਗਈ ਹੈ ਨਾ, ਬੂਰੀ ਬਰਾਊਨ ਬੂਰੀ ਆ ਗਈ ਵੀਰੇ।
ਹਾਂਜੀ ਹਾਂਜੀ, ਬਰਾਊਨ ਹੈ ਜੀ।
ਤੇ ਦੂਜਾ ਸੂਆ ਵੀਰੇ, ਮਗਰ ਕੱਟਾ ਹਨਾ?
ਹਾਂ ਜੀ, ਮਗਰ ਕੱਟਾ।
ਕਿੰਨੇ ਕੁ ਚਿਰ ਦੀ, ਮਹੀਨੇ ਕੁ ਦੀ ਸੂਈ ਆ?
ਮਹੀਨੇ ਦੀ ਸੂਈ ਹੋਈ ਹੈ।
ਠੀਕ ਆ। ਦੁੱਧ ਕਿੰਨਾ ਤਾਂ ਰੈਡੀ ਇਸ ਟਾਈਮ?
ਦੁੱਧ 14 ਕਿਲੋ ਤਿਆਰ ਹੈ ਵੀਰੇ।
ਦੋਸਤੋ ਜਿਹੜਾ ਦੁੱਧ ਆ 14 ਕਿਲੋ ਬਿਲਕੁਲ ਰੈਡੀ ਹੈਗਾ, ਮਗਰ ਜਿਹੜਾ ਬੱਚਾ ਕਾਫ ਆ ਉਹ ਕੱਟਾ ਹੈਗਾ। ਤੇ ਨੰਬਰ ਵੀਰੇ ਮੋਬਾਈਲ ਤੇ ਜ਼ਰੂਰ ਬੋਲ ਕੇ ਦੱਸ ਦੇ।
88728 ਵੀਰੇ, 98216।
ਹਾਂਜੀ, ਠੀਕ ਹੈ, ਫਿਰ ਬੋਲ ਦੇ ਵੀਰੇ।
88728 98216।
ਹਾਂਜੀ, ਠੀਕ ਆ। ਸੋ ਕਿਸਾਨ ਵੀਰੋ, ਇਹਨਾਂ ਦਿੱਤੇ ਗਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜਿਹੜੀ ਬੂਰੀ ਮੈਂਹ ਖਰੀਦ ਸਕਦੇ ਹੋ। ਬਾਈ ਦੇ ਕੋਲ ਆ ਇਸ ਟਾਈਮ ਜਿਹੜੀ ਆ ਜਗਰਾਵਾਂ ਮੰਡੀ ਦੇ ਵਿੱਚ ਆਈ ਹੋਈ ਆ। ਤੇ ਵੀਰੇ ਜਿਹੜਾ ਰੇਟ ਕੀ ਕਰ ਰਹੇ ਆ ਸਹੀ?
ਮੁੱਲ 95,000 ਵੀਰੇ ਦਾ।
ਤੇ ਦੇ ਲੈ ਕਿੱਥੋਂ ਤੱਕ ਹੋ ਜਾਏਗਾ, ਕੋਈ ਮਾਨਤਾਨ ਕਿੱਥੋਂ ਤੱਕ?
ਮਾਨਤਾਨ ਵੀਰੇ 85,000 ਦੀ ਹੋ ਜੂਗੀ।
85 ਦੀ ਲਾਸਟ ਹੋ ਜਾਏਗੀ। 14 ਲੀਟਰ ਚਵਾਈ।
ਹਾਂਜੀ।
ਠੀਕ ਆ ਜੀ। ਸੋ ਕਿਸਾਨ ਵੀਰੋ, 14 ਲੀਟਰ ਦੀ ਜਿਹੜੀ ਮਿਲਕ ਦੀ ਚਵਾਈ ਹੈਗੀ ਆ, 85,000 ਰੁਪਇਆ ਮੁੱਲ ਆ। ਕੰਟੈਕਟ ਨੰਬਰ ਵੀਰ ਉਹਨਾਂ ਦੇ ਦਿੱਤੇ ਨੇ, ਤੁਸੀਂ ਉਹਨਾਂ ਤੇ ਸੰਪਰਕ ਕਰਕੇ ਜਿਹੜੀ ਆ ਇਹ ਬੂਰੀ ਝੋਟੀ ਖਰੀਦ ਸਕਦੇ ਹੋ।